Punjab ਦੇ ਅੰਦਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹਨੇ ਜਿੱਥੇ ਵੱਖ-ਵੱਖ ਰਾਜਨੀਤਿਕ ਅਤੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਪਰ ਪੂਰੇ Punjab ਦੇ ਅੰਦਰ ਕਾਂਗਰਸ ਵਰਕਰਜ਼ ਨੂੰ ਬਹੁਤ ਵੱਡੇ ਜਿਹੜੇ ਧੱਕੇ ਉਹ ਸਹਿਣੇ ਪਏ ਆ। ਕਾਂਗਰਸ ਦੇ ਸੀਨੀਅਰ ਲੀਡਰਸ ਤੇ, ਕਾਂਗਰਸ ਦੇ ਵਰਕਰਾਂ ਤੇ ਹੋਇਆ, ਜਿਵੇਂ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਆਗੂ ਸੀ, ਉਹਨਾਂ ਤੇ ਨਜਾਇਜ਼ ਜਿਹੜੇ ਹੈਗੇ ਉਹਨਾਂ ਦੇ ਪਰਿਵਾਰ ਤੇ ਪਰਚੇ ਦਰਜ ਕਰਾਏ। ਅੱਜ ਵੀ ਉਹ patiala ਜੇਲ੍ਹ ਦੇ ਅੰਦਰ ਜਿਹੜਾ ਉਹ ਬੈਠੇ ਆ। ਐਦਾਂ ਹੀ ਸਤਿਕਾਰਯੋਗ ਪਿਆਰੇ ਭਰਾਵੋ, ਪਿਛਲੇ 2, 2.25 ਸਾਲ ਤੋਂ ਜਦੋਂ ਦੀ Punjab ਦੇ ਅੰਦਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹਨੇ ਜਿੱਥੇ ਵੱਖ-ਵੱਖ ਰਾਜਨੀਤਿਕ ਅਤੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ, ਪਰ ਪੂਰੇ Punjab ਦੇ ਅੰਦਰ ਕਾਂਗਰਸ ਵਰਕਰਜ਼ ਨੂੰ ਬਹੁਤ ਵੱਡੇ ਜਿਹੜੇ ਧੱਕੇ ਉਹ ਸਹਿਣੇ ਪਏ ਆ। ਮੈਂ ਪਟਿਆਲੇ ਜ਼ਿਲ੍ਹੇ ਦੀ ਆਪਣੀ ਗੱਲ ਕਰਾਂ, ਪੂਰੇ patiala ਪਾਰਲੀਮੈਂਟ ਹਲਕੇ ਦੀ, ਤੇ ਬਹੁਤ ਵੱਡੇ ਤਸ਼ੱਦਦ ਪਿਛਲੇ ਸਮੇਂ ਦੌਰਾਨ ਕਾਂਗਰਸ ਦੇ ਸੀਨੀਅਰ ਲੀਡਰਸ ਤੇ, ਕਾਂਗਰਸ ਦੇ ਵਰਕਰਾਂ ਤੇ ਹੋਇਆ, ਜਿਵੇਂ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਆਗੂ ਸੀ, ਉਹਨਾਂ ਤੇ ਨਜਾਇਜ਼ ਜਿਹੜੇ ਹੈਗੇ ਉਹਨਾਂ ਦੇ ਪਰਿਵਾਰ ਤੇ ਪਰਚੇ ਦਰਜ ਕਰਾਏ ਅਤੇ ਅੱਜ ਵੀ ਉਹ patiala ਜੇਲ੍ਹ ਦੇ ਅੰਦਰ ਜਿਹੜਾ ਉਹ ਬੈਠੇ ਆ। ਐਦਾਂ ਹੀ ਸਾਡੇ ਸਤਿਕਾਰਯੋਗ ਸਾਬਕਾ ਐਮਐਲਏ ਸ੍ਰੀ ਮਦਨ ਲਾਲ ਜਲਾਲਪੁਰ ਜੀ, ਉਹਨਾਂ ਦੇ ਬੇਟੇ ਤੇ ਪਰਚਾ ਜਿਹੜਾ ਹੈਗਾ ਨਜਾਇਜ਼ ਜਿਹੜਾ ਦਰਜ ਆ ਉਹ ਕੀਤਾ। ਮੇਰੇ ਤੇ ਮੇਰੇ ਬੇਟੇ ਦੇ ਉੱਤੇ ਨਜਾਇਜ਼ ਪਰਚਾ ਦਰਜ ਕੀਤਾ। ਮੇਰੇ ਵਰਕਰਾਂ ਤੇ, ਮੇਰਾ ਬਨੂੜ ਦਾ ਮਿਊਨਿਸਪਲ ਕੌਂਸਲ ਦਾ ਪ੍ਰਧਾਨ ਆ, ਉਹਨਾਂ ਤੇ, ਮੇਰੇ ਵੱਖ-ਵੱਖ ਪਿੰਡਾਂ ਤੇ, ਉਹਨਾਂ ਦੇ ਬੱਚਿਆਂ ਤੇ, ਮਿਊਨਿਸਪਲ ਕਮੇਟੀ ਸਮਾਣਾ ਤੇ, ਸਾਡੇ ਪ੍ਰਧਾਨ ਸਾਹਿਬ ਤੇ, ਕੌਂਸਲਰ ਸਾਹਿਬਾਨ ਤੇ ਜਿਹੜੇ ਨਜਾਇਜ਼ ਜਿਹੜੇ ਪਰਚੇ ਸੀ ਉਹ ਜਿਹੜੇ ਦਰਜ ਕੀਤੇ ਪੂਰੇ patiala ਜ਼ਿਲ੍ਹਾ 'ਚ, ਚਾਹੇ ਉਹ ਨਾਭਾ 'ਚ ਹੈ, ਚਾਹੇ ਸਨੌਰ 'ਚ ਹੈ, ਚਾਹੇ ਵੱਖ-ਵੱਖ ਹਲਕਿਆਂ 'ਚ, ਸ਼ੁਤਰਾਣਾ 'ਚ ਹੈ, ਬਹੁਤ ਜ਼ਿਆਦਾ। ਪਰ ਹੁਣ ਜਦੋਂ ਲੋਕ ਸਭਾ ਦੀ ਚੋਣ ਆਈ ਹੈ, ਲੋਕ ਸਭਾ ਦੀ ਚੋਣ ਦੇ ਦੌਰਾਨ ਇੱਕ ਬੜੀ ਅੱਛੀ ਮਤਲਬ ਕਿ ਗੱਲ ਹੋਈ ਕਿ ਪੂਰੇ ਪਟਿਆਲੇ ਦੇ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਨੇ ਇੱਕ ਯੂਨਾਈਟਿਡ ਡਿਸੀਜਨ ਲੈ ਕੇ ਕਾਂਗਰਸ ਹਾਈ ਕਮਾਂਡ ਨੂੰ ਇਹ ਲਿਖ ਕੇ ਦਿੱਤਾ ਕਿ ਅਸੀਂ ਪਟਿਆਲੇ ਦੇ 8 ਦੇ, patiala ਲੋਕ ਸਭਾ ਦੇ 8 ਦੇ 8 ਹਲਕਾ ਇੰਚਾਰਜਾਂ ਨੇ, ਇਨਕਲੂਡਿੰਗ ਸਰਦਾਰ ਸਾਧੂ ਸਿੰਘ ਜੀ ਜਿਹੜੇ ਜੇਲ੍ਹ ਦੇ ਅੰਦਰ ਬੈਠੇ ਆ, ਕਿ ਕਿਸੇ ਤੋਂ ਵੀ ਕਾਂਗਰਸ ਦੇ ਮੈਂ ਕਹਿੰਦਾ ਇੱਕ ਕਾਰਿਆਕਰਤਾ ਤੋਂ ਲੈ ਕੇ ਜਾਂ ਟਕਸਾਲੀ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਜਿਹੜੀ ਕਾਂਗਰਸ ਪਾਰਟੀ ਦਾ ਟਿਕਟ ਆ ਉਹ ਦਿੱਤਾ ਜਾਵੇ, ਕਿਉਂਕਿ 4 ਬੰਦਿਆਂ ਨੇ ਇੱਥੋਂ ਅਪਲਾਈ ਕੀਤਾ ਸੀ, ਜਿਹਦੇ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਕਾਂਗਰਸ ਪਾਰਟੀ ਦੇ ਲੇਖੇ ਲਾਈ ਹੈ, ਸਰਦਾਰ ਲਾਲ ਸਿੰਘ ਜੀ। ਮੈਂ ਵੀ ਆਪਣੇ ਵੱਲੋਂ ਅਪਲਾਈ ਕੀਤਾ ਸੀ, ਸਾਡੀ ਪੰਜਾਬ ਦੀ ਮਹਿਲਾ ਕਾਂਗਰਸ ਦੀ ਪ੍ਰਧਾਨ ਬੀਬੀ ਗੁਰਸ਼ਰਨ ਕੌਰ ਰੰਧਾਵਾ ਨੇ ਕੀਤਾ ਸੀ। ਇੱਕ ਸਾਡਾ ਨੌਜਵਾਨ ਹੈ ਡੇਰਾਬੱਸੀ ਤੋਂ ਅਮਿਤ ਬਾਵਾ ਸੈਣੀ, ਉਹਨਾਂ ਨੇ ਅਪਲਾਈ ਕੀਤਾ ਸੀ। ਇਹ ਲਿਖ ਕੇ ਅਸੀਂ ਕਹਿਤਾ ਸੀ ਕਿ ਇਹਨਾਂ ਦੇ ਵਿੱਚੋਂ ਜਿਹਨੂੰ ਮਰਜ਼ੀ ਤੁਸੀਂ ਕੰਸੀਡਰ ਉਹ ਕਰੋ। ਕਈ ਵਾਰੀ ਰਾਜਨੀਤਿਕ ਤੌਰ ਤੇ ਜਿਹੜੀਆਂ ਅਜਿਹੀਆਂ ਫੈਸਲੇ ਲਏ ਜਾਂਦੇ ਹੈਗੇ ਆ, ਪਰ ਉਹ 'ਚ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਹੁਣ ਮੈਂ ਜੋ ਪਿਛਲੇ 2-3 ਦਿਨ ਤੋਂ ਦੇਖ ਰਿਹਾ ਕਿ ਵਰਕਰ ਮਾਯੂਸ ਹੈ ਅਤੇ ਬਹੁਤ ਜ਼ਿਆਦਾ ਕਨਫਿਊਜ਼ਡ ਹੋਇਆ ਵਾ ਵੀ ਅਸੀਂ ਕਰੀਏ ਤਾਂ ਕਰੀਏ ਕਿੱਧਰ ਨੂੰ ਜਾਈਏ ਅਸੀਂ। ਮੈਂ ਅੱਜ ਦੀ ਘੜੀ ਦੇ ਵਿੱਚ ਇਹ ਵਰਕਰ ਪੂਰੇ ਜ਼ਿਲ੍ਹੇ ਦੇ, ਪੂਰੇ ਪਾਰਲੀਮੈਂਟ ਦੇ ਕਾਂਗਰਸ ਵਰਕਰਸ ਨੂੰ ਇੱਕ ਗੱਲ ਕਹਿਣਾ ਕਿ ਆਪਾਂ ਨੇ ਬੜੀ ਲੜਾਈ ਲੜੀ ਹੈ ਪਿਛਲੇ 2 ਸਾਲ ਤੋਂ, ਚਾਹੇ ਕਿਤੇ ਘਿਰਾਅ ਕਰਨੇ ਦਫ਼ਤਰਾਂ ਦੇ, ਚਾਹੇ ਕਚਹਿਰੀਆਂ ਦੇ ਬਾਹਰ, ਚਾਹੇ ਥਾਣਿਆਂ ਦੇ ਬਾਹਰ, ਚਾਹੇ BDO ਦਫ਼ਤਰ ਦੇ ਬਾਹਰ, ਚਾਹੇ ਤਹਿਸੀਲਾਂ ਦੇ ਬਾਹਰ, ਆਪਾਂ ਪੂਰੀ ਜਿਹੜੀ ਲੜਾਈ ਆ ਉਹ ਰਲ ਕੇ patiala ਜ਼ਿਲ੍ਹੇ ਦੇ ਅੰਦਰ ਲੜੀ ਆ। ਤੁਸੀਂ ਕਨਫਿਊਜ਼ਡ ਨਾ ਹੋ, ਹਲੇ ਕੋਈ ਵੀ ਐਸਾ ਫੈਸਲਾ ਹੋਇਆ ਨਹੀਂ ਕਾਂਗਰਸ ਪਾਰਟੀ ਵੱਲੋਂ ਕਿ ਕੋਈ ਬੰਦੇ ਕਹਿਣ ਕਿ ਸਾਨੂੰ ਟਿਕਟ ਮਿਲ ਗਈ ਹੈਗੀ ਆ। ਮੈਂ ਹੁਣ ਵੀ 2-3 ਦਿਨ ਅਸੀਂ delhi ਰਹਿ ਕੇ ਆਏ ਆ ਤੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਹੈ। ਮੇਰੀ ਇਨਫੋਰਮੇਸ਼ਨ ਮੁਤਾਬਕ ਹਲੇ ਇੱਕ ਵੀ ਮੀਟਿੰਗ ਕੋਈ ਪੂਰੀ ਪੰਜਾਬ ਦੀ ਜਿਹੜੇ ਟਿਕਟਾਂ ਵੰਡਣ ਵਾਲੀ ਕਮੇਟੀਆਂ ਸਾਡੀ ਬਣੀ ਹੈਗੀ ਹੈ, ਚਾਹੇ ਉਹ ਪ੍ਰਦੇਸ਼ ਇਲੈਕਸ਼ਨ ਕਮੇਟੀ ਆ, ਚਾਹੇ ਸੈਂਟਰਲ ਇਲੈਕਸ਼ਨ ਕਮੇਟੀ ਆ, ਕੋਈ ਵੀ ਮੀਟਿੰਗ ਨਹੀਂ ਹੋਈ, ਨਾ ਹਲੇ ਕਿਸੇ ਨੂੰ ਟਿਕਟ ਦਿੱਤੀ ਗਈ ਹੈਗੀ ਆ। ਜੋ ਪਾਰਟੀ ਦਾ ਅੱਗੇ ਡਿਸੀਜਨ ਹੋਏਗਾ ਉਸੇ ਤਰੀਕੇ ਦੇ ਨਾਲ ਉਹ ਸਾਰੇ ਜਿਹੜੇ ਹੈਗੇ ਬੈਠ ਕੇ ਹਲਕਾ ਇੰਚਾਰਜ ਉਹ ਸੋਚਣਗੇ ਕਿ ਕਿਵੇਂ ਜਿਹੜੀ ਹੈਗੀ ਆ ਰਣਨੀਤੀ ਵਿਰੋਧੀਆਂ ਨੂੰ ਖਤਮ ਮਾਰ ਕਰਨ ਦੇ ਲਈ ਆਪਾਂ ਨੇ ਜਿਹੜਾ ਉਹ ਬਣਾਉਣੀ ਹੈ। ਸੋ ਮੈਂ ਇਹਦੇ ਨਾਲ ਨਾਲ ਇਹ ਵੀ ਕਹਾਂਗਾ ਕਿ ਸਾਰੀ ਤੁਹਾਡੇ ਲਈ 1999 ਤੋਂ ਪਹਿਲਾਂ ਦੇ ਪਾਰਟੀ ਦੇ ਅੰਦਰ ਜਿਹੜੇ ਹੈਗੇ ਕੰਮ ਕਰ ਰਹੇ ਹਾਂ ਅਸੀਂ ਤੇ ਹਰ ਵਰਕਰ ਦੇ ਨਾਲ ਹਰ ਦੁੱਖ ਦੀ ਘੜੀ ਦੇ ਵਿੱਚ ਹਮੇਸ਼ਾ ਅਸੀਂ ਖੜੇ ਹੋਏ ਆ। ਅੱਜ ਪਿਛਲੇ 2 ਸਾਲਾਂ ਤੋਂ ਬੜੀ ਲੜਾਈ ਲੜੀ ਆ, ਚਾਹੇ ਆਪਣੇ ਪਿੰਡੇ ਤੇ ਵੀ ਸੰਤਾਪ ਹੰਢਾਏ ਹੈਗੇ ਆ। ਤੇ ਮੈਂ ਹੁਣ ਵੀ ਪੂਰੇ ਵਰਕਰਸ ਨੂੰ, ਕਾਂਗਰਸ ਵਰਕਰਸ ਨੂੰ ਇੱਕ ਗੱਲ ਕਹਾਂਗਾ ਕਿ ਇਹ ਜਿਹੇ ਟਾਈਮ ਦੇ ਉੱਤੇ ਇਹ ਔਖੇ ਘੜੇ ਜਿਹੜੇ ਆਉਂਦੇ ਰਹਿੰਦੇ ਹੈਗੇ, ਆਪਾਂ ਬਿਲਕੁਲ ਐਸਾ ਡਿਵਾਈਡ ਨਹੀਂ ਹੋਣਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਜਾਂ ਕੋਈ ਐਵੇਂ ਮਤਲਬ ਕਿ ਭਰਮਾ ਕੇ ਤੁਹਾਨੂੰ ਲੈ ਜੇ, ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਤੇ ਤੁਸੀਂ ਕਾਂਗਰਸ ਪਾਰਟੀ ਦੇ ਨਾਲ ਖੜੇ ਰਹੋ, ਆਪਣਾ ਮਜ਼ਬੂਤੀ ਨਾਲ ਕੰਮ ਕਰਦੇ ਰਹੋ ਸੰਗਠਨ ਦੇ ਅੰਦਰ। ਔਰ ਮੈਂ ਤੁਹਾਨੂੰ ਮਤਲਬ ਵਿਸ਼ਵਾਸ ਦਿਲਾਨਾ ਕਿ ਪਹਿਲਾਂ ਵੀ ਕਾਂਗਰਸ ਪਾਰਟੀ ਦੇ ਵਰਕਰ ਦੇ ਨਾਲ ਚਟਾਨ ਵਾਂਗ ਖੜਿਆ, ਆਉਣ ਵਾਲੇ ਸਮੇਂ ਦੇ ਅੰਦਰ ਵੀ ਕਾਂਗਰਸ ਵਰਕਰ ਦੇ ਲਈ ਆਪਣੇ ਚਟਾਨ ਵਾਂਗ ਖੜਾਂਗਾ ਅਤੇ ਵਿਸ਼ਵਾਸ ਦਿਲਾਨਾ ਕਿ ਜ਼ਿੰਦਗੀ ਦਾ ਜਿੰਨਾ ਵੀ ਸਮਾਂ ਮੈਨੂੰ ਮਿਲੇਗਾ, ਪਰਮਾਤਮਾ ਦੇਗਾ, ਤਾਂ ਇੱਕ ਇੱਕ ਸਾਹ ਮੇਰਾ ਸਮੁੱਚੇ ਪਟਿਆਲਵੀਆਂ ਲਈ ਅਤੇ ਵਰਕਰਾਂ ਦੇ ਲਈ ਮੈਂ ਆਪਣੀ ਜਿਹੜੀ ਜਾਨ ਆ ਉਹ ਲੇਖੇ ਲਾਵਾਂਗਾ ਅਤੇ ਕਦੇ ਵੀ ਕਿਸੇ ਵਰਕਰ ਨੂੰ ਆਂਚ ਨਹੀਂ ਆਉਣ ਦਿਆਂਗਾ। ਤੇ ਮੈਂ ਤਾਂ ਰੱਬ ਕੋਲੋਂ ਇਹ ਵੀ ਮੰਗਦਾ ਕਿ ਮੇਰਾ ਆਖਰੀ ਸਾਹ ਵੀ ਤੁਹਾਡੀ ਸੇਵਾ ਦੇ ਵਿੱਚ ਨਿਕਲੇ। ਤਾਂ ਮੈਂ ਇਹ ਬੇਨਤੀਆਂ ਜਿਹੜੀਆਂ ਤੁਹਾਨੂੰ ਕਹਿਣਾ ਚਾਹੁੰਦਾ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਮੈਂ ਇਹ ਵੀ ਕਹਾਂਗਾ ਕਿ ਇਹ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਵਰਕਰਾਂ ਤੱਕ ਪਹੁੰਚਾਓ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।